ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਲੈ ਕੇ ਆਏ ਆ ਆਪਾਂ ਭੁੱਚੋ ਮੰਡੀ ਰੂਮੀਆਣੇ ਡੇਰੇ ਦੀ, ਤੇ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਰੂਮੀਆਣੇ ਡੇਰੇ ਦੇ। ਵੈਸੇ ਤਾਂ ਤੁਸੀਂ ਸਾਰਿਆਂ ਨੇ ਹੀ ਦਰਸ਼ਨ ਕਰੇ ਹੋਣਗੇ, ਪਰ ਆਪਾਂ ਇੱਕ ਵਾਰੀ ਵੀਡੀਓ ਰਾਹੀਂ ਕਰਾਉਣੇ ਆ, ਤੇ ਵੀਡੀਓ ਸਾਰੀ ਦੇਖ ਕੇ ਜਾਇਓ। ਤੇ ਆਜੋ ਚੱਲਦੇ ਆ ਆਪਾਂ ਰੂਮੀਆਣੇ ਡੇਰੇ ਕੰਨੀ ਨੂੰ। ਤੇ ਇਹ ਹੈ ਜੀ ਰਸਤਾ ਜਾ ਰਿਹਾ ਬਿਲਕੁਲ ਡੇਰੇ ਕੰਨੀ ਨੂੰ, ਸਾਹਮਣੇ ਦਰਬਾਰ ਸਾਹਿਬ ਡੇਰਾ ਦਿਖ ਰਿਹਾ ਹੈਗਾ ਤੇ ਆਸੇ-ਪਾਸੇ ਦੁਕਾਨਾਂ ਲੱਗੀਆਂ ਹੋਈਆਂ। ਤੇ ਇਹ ਮੇਨ ਗੇਟ ਆ ਗਿਆ ਜੀ, ਜਿਹੜਾ ਡੇਰੇ ਦਾ ਮੇਨ ਗੇਟ ਆ, ਜਿੱਥੋਂ ਦੀ ਆਪਾਂ ਅੰਦਰ ਜਾਣਾ। ਤੇ ਆਜੋ ਅੰਦਰ ਚੱਲਦੇ ਆ ਆਪਾਂ, ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਹੈ ਜੀ ਰੂਮੀਆਣੇ ਦਾ ਡੇਰਾ ਤਪ ਸਥਾਨ। ਪੁਰਾਣੇ ਬਜ਼ੁਰਗ ਦੱਸਦੇ ਆ ਕਿ ਇੱਥੇ ਬਾਬਾ ਹਰਨਾਮ ਸਿੰਘ ਜੀ ਨੇ ਤਪੱਸਿਆ ਕਰੀ ਸੀਗੀ। ਤੇ ਇਹ ਸਾਹਮਣੇ ਬਿਲਕੁਲ ਦਰਬਾਰ ਬਣਿਆ ਹੋਇਆ ਜੀ। ਚੱਲਦੇ ਆ ਆਪਾਂ ਅੱਗੇ, ਤੁਹਾਨੂੰ ਕਰਾਉਣੇ ਆ ਦਰਸ਼ਨ। ਤੇ ਇਹ ਆ ਗਿਆ ਜੀ ਦਰਬਾਰ ਦੇ ਬਿਲਕੁਲ ਆਪਾਂ ਕੋਲੇ ਆ ਗਏ ਨਜ਼ਦੀਕ। ਤੇ ਇਹ ਸਾਹਮਣੇ ਪੌੜੀਆਂ ਜਾ ਰਹੀਆਂ ਦਰਬਾਰ ਨੂੰ। ਤੇ ਆਜੋ ਆਪਾਂ ਕਰਾਉਣੇ ਆ ਦਰਸ਼ਨ ਤੁਹਾਨੂੰ, ਅੰਦਰ ਚੱਲਦੇ ਆਂਗੇ। ਤੇ ਇਹ ਆ ਗਿਆ ਜੀ ਸਥਾਨ ਜਿੱਥੇ ਲੋਕ ਮੱਥਾ ਟੇਕਦੇ ਆ ਹਨਾ, ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ, ਜਿੱਥੇ ਦੁੱਧਾਂ ਨਾਲ ਪੁੱਤ ਮੰਗਦੇ ਆ ਹਨਾ ਲੋਕ। ਇੱਥੇ ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ ਇਸ ਸਥਾਨ ਤੇ ਆ ਕੇ। ਤੇ ਆਸੇ-ਪਾਸੇ ਦੇਖੋ ਜੀ ਦਰਬਾਰ ਦੇ ਜਿਹੜੀਆਂ ਕੰਧਾਂ ਗੀਆਂ, ਦੀਵਾਰਾਂ ਬਣੀਆਂ ਹੋਈਆਂ, ਉਹਨਾਂ ਤੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ ਹਨਾ, ਛੱਤਾਂ ਤੇ, ਥੰਮਲਿਆਂ ਤੇ, ਆਸੇ-ਪਾਸੇ ਦਰਬਾਰ ਦੇ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਆ। ਤੇ ਸਾਰੇ ਦਰਬਾਰ ਦੀ ਜਿਹੜੀ ਆ ਸਾਰੇ ਪਾਸੇ ਦੀ ਮੁਰੰਮਤ ਚੱਲੀ ਜਾਂਦੀ ਆ, ਦਰਬਾਰ ਦਾ ਕੰਮ ਚੱਲੀ ਜਾਂਦਾ। ਤੇ ਆ ਸਾਹਮਣੇ ਬਿਲਕੁਲ ਸੰਦੂਕ ਪਏ ਆ, ਜਿਹੜੇ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਸੀ ਹਨਾ ਲੋਕਾਂ ਕੋਲੇ, ਉਹ ਸੰਦੂਕ ਪਏ ਆ। ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਇੱਥੇ ਚੀਜ਼ਾਂ ਦਿਖਾਈਆਂ ਹੋਈਆਂ, ਉਹ ਵੀ ਦਿਖਾਵਾਂਗੇ ਤੁਹਾਨੂੰ, ਤੇ ਵੀਡੀਓ ਨਾਲ ਸਾਡੇ ਨਾਲ ਬਣੇ ਰਹੋ। ਤੇ ਆਜੋ ਜੀ, ਇਹ ਦੇਖੋ ਜੀ ਬਾਂਸ ਜਿਹੜੇ ਲੱਗੇ ਹੋਏ ਆ, ਆਸੇ-ਪਾਸੇ ਸਾਰਾ ਕੰਮ ਚੱਲੀ ਜਾਂਦਾ। ਜਿਹੜਾ ਇੱਥੋਂ ਦਾ ਸਰੋਵਰ ਹੈ ਉਹ ਵੀ, ਉੱਥੇ ਵੀ ਸਫਾਈ ਚੱਲੀ ਜਾਂਦੀ ਆ। ਲੋਕ ਬਹੁਤ ਸਾਰੇ ਆਸੇ-ਪਾਸੇ ਪਿੰਡਾਂ ਦੇ ਜਾਂ ਭੁੱਚੋ ਮੰਡੀ ਦੇ ਲੋਕ ਸੇਵਾ ਕਰਨ ਆਏ ਹੋਏ ਆ ਇਸ ਜਗ੍ਹਾ ਤੇ। ਤੇ ਆਜੋ ਚੱਲਦੇ ਆ ਅੱਗੇ। ਇਹ ਬਾਹਰਲੀ ਸਾਈਡ ਆ ਗਈ ਜੀ ਆਪਾਂ ਦਰਬਾਰ ਦੇ। ਸਾਹਮਣੇ ਆ ਬਿਲਡਿੰਗ ਜਿਹੜੀ ਬਣੀ ਜਾਂਦੀ ਆ, ਸਾਰਾ ਇਹ ਕੰਮ ਚੱਲੀ ਜਾਂਦਾ ਹੈਗਾ, ਪੱਥਰ ਵਗੈਰਾ ਲੱਗੀ ਜਾਂਦਾ ਹਨਾ ਆਸੇ-ਪਾਸੇ। ਤੇ ਇਹ ਦੇਖੋ ਜੀ, ਇਹ ਅੰਦਰ ਪੱਥਰ ਲੱਗੀ ਜਾਂਦਾ ਇਹ ਹਾਲ ਦੇ ਅੰਦਰ। ਤੇ ਹੋਰ ਵੀ ਇੱਥੇ ਲੋਕ ਜਿਹੜਾ ਚੜਾਵਾ ਚੜਾ ਕੇ ਜਾਂਦੇ ਆ ਹਨਾ, ਸਿਲਾਈ ਮਸ਼ੀਨਾਂ ਚੜਾ ਕੇ ਜਾਂਦੇ ਆ ਲੋਕ। ਤੇ ਇਹ ਵੀ ਇੱਕ ਜਗ੍ਹਾ ਬਣੀ ਹੋਈ ਹੈ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਸਾਹਮਣੇ ਤਸਵੀਰ ਬਣੀ ਹੋਈ ਆ, ਲੋਕ ਇੱਥੇ ਵੀ ਮੱਥਾ ਟੇਕਦੇ ਆ। ਇੱਕ ਦੋ ਜਗ੍ਹਾ ਹੋਰ ਵੀ ਬਣੀਆਂ ਹੋਈਆਂ, ਦੋ ਤਿੰਨ ਜਗ੍ਹਾ ਜਿਹੜੀਆਂ ਹੋਰ ਸਥਾਨ ਵੀ ਬਣੇ ਹੋਏ ਆ ਜਿੱਥੇ ਮੱਥਾ ਟੇਕਦਾ। ਤੇ ਆਜੋ ਜੀ ਆਪਾਂ ਅੱਗੇ ਚੱਲਦੇ ਆ, ਹੋਰ ਵੀ ਦਿਖਾਉਣੇ ਆ ਤੁਹਾਨੂੰ। ਤੇ ਜਿਹੜੀਆਂ ਸਿਲਾਈ ਮਸ਼ੀਨਾਂ ਵੀ ਲੋਕ ਇੱਥੇ ਸੇਵਾ ਦੇ ਵਿੱਚ ਦੇ ਕੇ ਜਾਂਦੇ, ਤੇ ਕੱਪੜੇ ਵੀ ਜਿਹੜੇ ਚੜ੍ਹਦੇ ਉਹ ਇੱਥੇ ਸਿਉਂਤੇ ਜਾਂਦੇ ਆ ਜੀ, ਕੱਪੜੇ ਇੱਥੇ ਹੀ ਸਿਲਾਈ ਕਰ ਦਿੰਦੇ ਆ ਲੋਕ, ਸੇਵਾ ਜਿਹੜੇ ਕਰਨ ਆਉਂਦੇ ਆ ਇੱਥੇ, ਇੱਥੋਂ ਦੇ ਲੋਕ ਜਾਂ ਹੋਰ ਆਸੇ-ਪਾਸੇ ਪਿੰਡਾਂ ਦੇ ਆਉਂਦੇ ਹੈਗੇ। ਤੇ ਇਹ ਦੇਖੋ ਸਾਰੇ ਪਾਸੇ ਕੰਮ ਚੱਲੀ ਜਾਂਦਾ ਹੈਗਾ, ਤੇ ਬਹੁਤ ਜਗ੍ਹਾ ਬਣੀ ਹੋਈ ਹੈ ਇਹ, ਬਹੁਤ ਸਥਾਨ ਹੈਗਾ।
ਤੇ ਆਜੋ ਚੱਲਦੇ ਹਾਂ ਆਪਾਂ। ਬਹੁਤ ਸਾਰੇ ਲੋਕ ਆਏ ਹੋਏ ਆ, ਭੁੱਚੋ ਮੰਡੀ ਦੇ ਲੋਕ ਆ ਜਿਹੜੇ ਉਹ ਤਾਂ ਆਉਂਦੇ ਹੀ ਆਉਂਦੇ ਆ ਰੋਜ਼ ਦਰਸ਼ਨ ਕਰਨ ਹਨਾ, ਹੋਰ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਵੀ ਲੋਕ ਆਉਂਦੇ ਹੈਗੇ, ਕਿਉਂਕਿ ਇਸ ਜਗ੍ਹਾ ਦੇ ਵਿੱਚ ਡਿਸਪੈਂਸਰੀ ਬਣੀ ਹੋਈ ਹੈ ਜਿੱਥੇ ਬਹੁਤ ਸਾਰੀਆਂ ਬਿਮਾਰੀਆਂ ਦੀ ਲੋਕ ਦਵਾਈ ਲੈ ਕੇ ਜਾਂਦੇ ਆ। ਹੋਰ ਪਿੰਡਾਂ ਤੋਂ ਵੀ ਬਹੁਤ ਦੂਰੋਂ ਦੂਰੋਂ ਲੋਕ ਇੱਥੋਂ ਦਵਾਈ ਲੈ ਕੇ ਜਾਂਦੇ ਹੈਗੇ। ਅਤੇ ਇਹ ਵੀ ਇੱਕ ਜਗ੍ਹਾ ਬਣੀ ਹੋਈ ਹੈ, ਦਰਬਾਰ ਬਣਿਆ ਹੋਇਆ ਹੈਗਾ ਜਿੱਥੇ ਲੋਕ ਮੱਥਾ ਟੇਕਦੇ ਆ ਜੀ। ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ ਮਿੱਤਰੋ ਇਸ ਜਗ੍ਹਾ 'ਤੇ ਆ ਕੇ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਇਹ ਦੇਖੋ, ਜਦੋਂ ਪਹਿਲਾਂ ਸਮੇਂ ਦੇ ਵਿੱਚ ਇੱਥੇ ਮੈਨੂੰ ਲੱਗਦਾ ਝਿੜੀ ਹੁੰਦੀ ਸੀਗੀ ਜੀ। ਬਹੁਤ ਸਾਰੇ ਪੇੜ ਪੌਦੇ ਖੜ੍ਹੇ ਹੈਗੇ। ਹੋਰ ਵੀ ਜੇ ਆਪਾਂ ਅੱਗੇ ਜਾਵਾਂਗੇ ਨਾ, ਬਹੁਤ ਸਾਰੇ ਦਰਖਤ ਆ ਡੂੰਘੇ ਟੋਏ ਦੇ ਵਿੱਚ ਬਣੇ ਹੋਏ ਹੈਗੇ, ਝਿੜੀ ਬਣੀ ਹੋਈ ਹੈ ਇੱਕ ਤਰ੍ਹਾਂ ਦੀ। ਇਹ ਆਸੇ-ਪਾਸੇ ਸਾਰੇ ਦਰਖਤ ਹੈ। ਅਤੇ ਇਹ ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਗੱਡੇ ਹੁੰਦੇ ਸੀ, ਹਰ ਇੱਕ ਤਰ੍ਹਾਂ ਦਾ ਗੱਡਾ ਬਣਿਆ ਹੋਇਆ ਹੈਗਾ। ਆਪਾਂ ਤਾਂ ਖੈਰ ਨਹੀਂ ਦੇਖੇ, ਪੁਰਾਣੇ ਬਜ਼ੁਰਗਾਂ ਨੇ ਜਿਨ੍ਹਾਂ ਨੇ ਵੀ ਦੇਖੇ ਹੈਗੇ। ਇਹ ਦੇਖੋ ਉਹ ਚੀਜ਼ਾਂ, ਪੁਰਾਣੀਆਂ ਚੀਜ਼ਾਂ ਇੱਥੇ ਬਹੁਤ ਤੁਹਾਨੂੰ ਮਿਲਣਗੀਆਂ। ਸੰਦੂਕ ਪਏ ਆ, ਜਿਵੇਂ ਆਹ ਗੱਡੇ ਦੇਖੋ, ਪੁਰਾਣੇ ਗੱਡੇ ਖੜ੍ਹੇ ਹੈਗੇ, ਹਰ ਇੱਕ ਤਰ੍ਹਾਂ ਦਾ ਗੱਡਾ ਖੜ੍ਹਾ, ਜਿਵੇਂ ਆਪਾਂ ਨਹੀਂ ਦੇਖੇ ਹੋਣੇ, ਲੋਕਾਂ ਨੇ ਤਾਂ ਦੇਖੇ ਆ ਖੈਰ ਪੁਰਾਣੇ ਬਜ਼ੁਰਗਾਂ ਨੇ। ਇਹ ਦੇਖੋ, ਤੇ ਇਹ ਬਾਬਾ ਜੀ ਹੈ ਜੀ ਜਿਹੜੇ ਹੁਣ ਗੱਦੀ ਸਾਂਭ ਰਹੇ ਆ ਇਸ ਜਗ੍ਹਾ ਦੀ। ਤੇ ਇਹ ਸਾਹਮਣੇ ਬਿਲਕੁਲ ਟਿੱਲਾ ਬਣਿਆ ਹੋਇਆ ਬਾਬਾ ਹਰਨਾਮ ਸਿੰਘ ਜੀ ਦਾ ਜੀ। ਇਹ ਜਦੋਂ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਜਦੋਂ ਕੱਚਾ ਹੁੰਦਾ ਸੀ, ਇੱਥੇ ਬਾਬਾ ਜੀ ਨੇ ਤਪੱਸਿਆ ਕਰੀ ਸੀਗੀ ਇਸ ਜਗ੍ਹਾ 'ਤੇ। ਤੇ ਇਹ ਜਿਹੜਾ ਟਿੱਲਾ ਬਣਿਆ ਹੋਇਆ, ਉਹਨਾਂ ਟਾਈਮਾਂ ਦੇ ਵਿੱਚ ਕਹਿੰਦੇ ਇਹ ਕੱਚਾ ਹੁੰਦਾ ਸੀ। ਪੰਜਾ ਪੁਰਾਣੇ ਬਜ਼ੁਰਗ ਦੇਖਦੇ ਆ, ਕਹਿੰਦੇ ਦੂਰੋਂ ਦੀਂਹਦਾ ਹੁੰਦਾ ਸੀ ਭੁੱਚੋ ਦੇ ਵਿੱਚ, ਇਹ ਬਹੁਤ ਜ- ਦੂਰੋਂ ਦੀਂਹਦਾ ਹੁੰਦਾ ਸੀ। ਤੇ ਹੁਣ ਤਾਂ ਖੈਰ ਪ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਬਣ ਗਈਆਂ ਇਸ ਜਗ੍ਹਾ 'ਤੇ। ਅੱਗੇ ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਇਹ ਦੂਰੋਂ ਦਿਖ ਜਾਂਦਾ ਸੀ, ਟਿੱਲਾ ਇੰਨਾ ਵੱਡਾ ਹੁੰਦਾ ਸੀ, ਕੱਚਾ ਹੁੰਦਾ ਸੀ। ਤੇ ਇਸ ਜਗ੍ਹਾ 'ਤੇ ਬਾਬਾ ਹਰਨਾਮ ਸਿੰਘ ਜੀ ਨੇ ਤਪੱਸਿਆ ਕਰੀ ਸੀਗੀ। ਤੇ ਬਹੁਤ ਲੋਕਾਂ ਦੀਆਂ ਇਸ ਜਗ੍ਹਾ 'ਤੇ ਆ ਕੇ ਆਸਾਂ ਪੂਰੀਆਂ ਹੁੰਦੀਆਂ ਤੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਹੈਗੇ। ਦੇਖੋ ਜੀ ਕਿੰਨੇ ਲੋਕ ਆਏ ਹੋਏ ਆ ਆਪਣੇ ਟਰੈਕਟਰ ਲੈ ਕੇ, ਸੇਵਾ ਚੱਲ ਰਹੀ ਹੈ ਇਸ ਜਗ੍ਹਾ 'ਤੇ। ਜਿਹੜੇ ਸਰੋਵਰ ਆ ਗਏ ਜਾਂ ਹੋਰ ਆਸੇ-ਪਾਸੇ ਚੀਜ਼ਾਂ ਬਣੀ ਜਾਂਦੀਆਂ ਗੀਆਂ, ਲੋਕ ਸੇਵਾ ਕਰਨ ਆਏ ਹੋਏ ਆ ਆਸੇ-ਪਾਸੇ ਪਿੰਡਾਂ ਤੋਂ ਜਾਂ ਇੱਥੇ ਪਿੰਡ ਦੇ ਭੁੱਚੋ ਸ਼ਹਿਰ 'ਚੋਂ ਲੋਕ ਬਹੁਤ ਸਾਰੇ ਸੇਵਾ ਕਰਨ ਲਈ ਆਏ ਹੋਏ ਹੈਗੇ। ਇਸੇ ਲਈ ਇਹਨੂੰ ਤਪ ਸਥਾਨ ਵੀ ਕਿਹਾ ਜਾਂਦਾ। ਇਹ ਵੀ ਇੱਕ ਜਗ੍ਹਾ ਜੀ, ਜੇ ਆਪਾਂ ਇਹਨੂੰ ਅੰਦਰ ਨੂੰ ਜਾਈਏ ਤਾਂ ਇੱਥੇ ਵੀ ਮੱਥਾ ਟੇਕਦਾ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ ਜਿਹੜਾ।
ਤੇ ਉਹ ਸਾਹਮਣੇ ਬਿਲਕੁਲ ਜਿਹੜੀ ਤੁਹਾਨੂੰ ਲਾਲ ਬਿਲਡਿੰਗ ਦਿਖ ਰਹੀ ਹੈਗੀ, ਉਹ ਡਿਸਪੈਂਸਰੀ ਹੈਗੀ। ਤੇ ਇਹ ਸਾਹਮਣੇ ਦੇਖੋ, ਇਹ ਝੋਪੜੀ ਬਣੀ ਹੋਈ, ਇਹ ਦੇਖੋ ਲਿਖਿਆ ਹੋਇਆ ਧੰਨ ਗੁਰੂ ਨਾਨਕ ਤਪ ਸਥਾਨ, ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, ਡੇਰਾ ਬਾਬਾ ਰੂਮੀ ਵਾਲਾ। ਤੇ ਇੱਥੇ ਤਪੱਸਿਆ ਕਰੀ ਗਈ ਸੀ, ਬਾਬਾ ਹਰਨਾਮ ਸਿੰਘ ਜੀ ਨੇ ਤਪੱਸਿਆ ਕਰੀ ਸੀ ਇਸ ਜਗ੍ਹਾ ਤੇ, ਜਿਹੜਾ ਇੱਥੇ ਟਿੱਲਾ ਬਣਿਆ ਹੋਇਆ। ਤੇ ਇਹ ਸਾਹਮਣੇ ਇੱਥੇ ਡਿਸਪੈਂਸਰੀ ਬਣੀ ਹੋਈ ਹੈ, ਜਿੱਥੋਂ ਲੋਕ ਦੂਰੋਂ ਦੂਰੋਂ ਆ ਕੇ ਦਵਾਈ ਲੈ ਜਾਂਦੇ ਹੈਗੇ। ਹਰ ਇੱਕ ਬਿਮਾਰੀ ਦੀ ਦਵਾਈ ਇੱਥੋਂ ਲੋਕ ਲੈ ਕੇ ਜਾਂਦੇ ਆ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ, ਇੱਥੇ ਵੀ ਜਗ੍ਹਾ ਬਣੀ ਹੋਈ ਆ, ਸਥਾਨ ਜਿੱਥੇ ਮੱਥਾ ਟੇਕਦਾ ਹੈਗਾ। ਉਹ ਸਾਹਮਣੇ ਬਿਲਕੁਲ ਮੱਥਾ ਟੇਕਦਾ ਜੀ। ਤੇ ਆਜੋ ਚੱਲਦੇ ਹਾਂ ਅੰਦਰ ਆਪਾਂ। ਇਸ ਜਗ੍ਹਾ ਤੇ ਤਾਣਾ ਵੀ ਬੁਣਿਆ ਜਾਂਦਾ, ਜਿਵੇਂ ਪਹਿਲਾਂ ਬੁੜੀਆਂ ਜੀ ਪੁਰਾਣੇ ਸਮੇਂ ਦੇ ਵਿੱਚ ਦਰੀਆਂ ਬੁਣਦੀਆਂ ਹੁੰਦੀਆਂ ਸੀ, ਹਨਾ, ਤਾਣਾ ਕਹਿ ਦਿੰਦੇ ਸੀ ਆਪਾਂ। ਉਹ ਚੀਜ਼ ਦਾ ਵੀ ਇੱਥੇ ਤਾਣਾ ਹਜੇ ਵੀ ਬੁਣਿਆ ਜਾਂਦਾ। ਬਹੁਤ ਸਾਰੀਆਂ ਬੁੜੀਆਂ ਇੱਥੇ ਜਦੋਂ ਸੇਵਾ ਕਰਨ ਆਉਂਦੀਆਂ, ਤਾਣਾ ਬੁਣ ਕੇ ਜਾਂਦੀਆਂ ਗੀਆਂ, ਦਰੀਆਂ ਬੁਣ ਕੇ ਜਾਂਦੀਆਂ। ਆਜੋ ਤੁਹਾਨੂੰ ਦਿਖਾਉਣੇ ਆ। ਇਹ ਸਾਹਮਣੇ ਡਿਸਪੈਂਸਰੀ ਬਣੀ ਹੋਈ ਹੈ ਅੰਦਰ ਹੀ, ਜਿੱਥੋਂ ਦਵਾਈ ਮਿਲਦੀ ਹੈ। ਤੇ ਆਹ ਦੇਖੋ ਜੀ, ਆਹ ਤਾਣਾ, ਜਿਹਨੂੰ ਆਪਾਂ ਤਾਣਾ ਕਹਿੰਦੇ ਆ, ਦਰੀਆਂ ਬੁਣਦੇ ਆ। ਪੁਰਾਣੇ ਸਮੇਂ ਦੇ ਵਿੱਚ ਬੁੜੀਆਂ ਲੋਕਾਂ ਦੇ ਘਰਾਂ ਦੇ ਵਿੱਚ ਹੁੰਦਾ ਸੀ ਇਹ ਤਾਣਾ, ਹਨਾ, ਉਹ ਚੀਜ਼ ਆ ਜੀ ਇਹ, ਜਿਹਦੇ ਤੋਂ ਦਰੀਆਂ ਬੁਣੀਆਂ ਜਾਂਦੀਆਂ ਸੀ। ਤੇ ਇਹ ਲੰਗਰ ਹਾਲ ਆ ਗਿਆ ਜੀ, ਚਾਹ ਦੀ ਸੇਵਾ ਚੱਲ ਰਹੀ ਹੈ। ਤੇ ਉਹ ਲੱਕੜ ਦਾ ਨਕਸ਼ਾ ਬਣਿਆ ਹੋਇਆ, ਜਿਹੜਾ ਸਥਾਨ ਉਹ ਹੋਈ ਜਾਂਦਾ, ਹਨਾ, ਮੁਰੰਮਤ ਹੋਈ ਜਾਂਦੀ। ਤੇ ਜਿਹਨੂੰ ਵੀ ਹੁਣ ਰੂਮੀਆਣੇ ਡੇਰੇ ਦੇ ਦਰਸ਼ਨ ਹੋ ਗਏ ਤਾਂ ਵੀਡੀਓ ਸ਼ੇਅਰ ਕਰ ਦਿਓ।